ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਕੇ ਕਥਾ ਸਰਵਣ ਕਰਦੇ ਹੋ। ਸ਼ਹੀਦੀ ਸਾਕਿਆਂ ਦੇ ਸੰਬੰਧਿਤ ਭਾਈ ਸਾਹਿਬ ਜੋ ਆਪ ਜੀ ਨੂੰ ਸਰਵਣ ਕਰਵਾਉਂਦੇ ਹਨ। ਬਹੁਤ ਵੱਡਾ ਵਡਮੁੱਲਾ ਇਤਿਹਾਸ ਜੋ ਦੁਨੀਆ ਦੇ ਵਿੱਚ ਅਸਾਵੀਂ ਜੰਗ ਚਮਕੌਰ ਦੀ ਗੜ੍ਹੀ ਦੀ ਹੋਈ ਹੈ, ਉਸ ਦਾ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵਿਲੱਖਣ ਇਤਿਹਾਸ ਆਪ ਜੀ ਹਰ ਰੋਜ਼ ਸਰਵਣ ਕਰ ਰਹੇ ਹੋ। ਤੇ ਅੱਜ ਦਾ ਜੋ ਸਮਾਂ ਹੈ, ਅੱਜ ਪਰਿਵਾਰ ਵਿਛੋੜਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਤੇ ਪਹੁੰਚਦੇ ਹਨ ਔਰ ਉਧਰ ਛੋਟੇ ਸਾਹਿਬਜ਼ਾਦੇ ਵੀ ਗੰਗੂ ਦੀ ਬਦਨੀਤੀ ਦੇ ਨਾਲ ਮੋਰਿੰਡੇ ਕੋਤਵਾਲ ਦੇ ਕੋਲ ਚੁਗਲੀ ਲਾ ਕੇ ਫੜਾਏ ਜਾਂਦੇ ਹਨ। ਇਤਿਹਾਸ ਦੋਨੇ ਹੀ ਨਾਲੋਂ ਨਾਲ ਹੈ ਚੱਲਦੇ, ਗੁਰੂ ਪਿਆਰੀ ਸਾਧ ਸੰਗਤ, ਕੋਈ ਜ਼ਿਆਦਾ ਅੰਤਰ ਨਹੀਂ ਹੈ। ਪਰਿਵਾਰ ਵਿਛੜ ਗਿਆ, ਇੱਕ ਪਾਸੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਨੇ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵੱਡੇ ਸਾਹਿਬਜ਼ਾਦੇ ਨੇ। ਇਤਿਹਾਸ ਬਿਲਕੁਲ ਬਰਾਬਰ ਬਰਾਬਰ ਚੱਲ ਰਿਹਾ। ਮੈਂ ਥੋੜ੍ਹਾ ਜਿਹਾ ਪੱਖ ਵੱਡੇ ਸਾਹਿਬਜ਼ਾਦਿਆਂ ਦਾ ਵੀ ਦੇ ਦੇਣਾ ਤੇ ਥੋੜ੍ਹਾ ਜਿਹਾ ਪੱਖ ਛੋਟੇ ਸਾਹਿਬਜ਼ਾਦਿਆਂ ਦਾ ਵੀ ਆਪ ਜੀ ਨੂੰ ਸਰਵਣ ਕਰਵਾ ਦੇਣਾ, ਕਿਉਂਕਿ ਇਤਿਹਾਸ ਦੋਨੇ ਹੀ ਅਹਿਮ ਹਨ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ, ਸਮੁੱਚੀ ਟੀਮ ਗੁਰੂ ਪਾਤਸ਼ਾਹ ਦੀ ਹਾਜ਼ਰੀ ਭਰ ਰਹੀ ਹੈ, ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਤੋ ਆਓ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਪਹਿਲਾਂ ਮੈਂ ਸਿਫਤ ਸਲਾਹ ਆਪ ਜੀ ਨੂੰ ਦੋ ਲਾਈਨਾਂ 'ਚ ਦਰਸਾ ਦੇਵਾਂ। ਉਸ ਮਰਦ ਅਗੰਬੜੇ ਮਰਦ ਜਿਹਾ, ਉਸ ਮਰਦ ਅਗੰਬੜੇ ਮਰਦ ਜਿਹਾ ਦੁਨੀਆ ਵਿੱਚ ਅੱਜ ਤੱਕ ਕੋਈ ਹੋਇਆ ਹੀ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਨੇ, ਉਹ ਪੁੱਤਰ ਤੋਰ ਕੇ ਰੋਇਆ ਹੀ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਨੇ, ਉਹ ਪੁੱਤਰ ਤੋਰ ਕੇ ਰੋਇਆ ਹੀ ਨਹੀਂ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਧੀ ਨੂੰ ਵਿਦਾ ਕਰੀਦਾ ਨਾ, ਤੇ ਮਨ ਬੈਰਾਗ ਦੇ ਨਾਲ ਭਰ ਜਾਂਦਾ ਹੈ। ਪਰ ਧੰਨ ਹੈ ਗੁਰੂ ਦਸਮ ਪਿਤਾ, ਜਿਹਨੇ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਵਾਰ ਦਿੱਤੇ, ਦੋ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣਵਾਏ ਗਏ। ਆਓ, ਇੱਕ ਬਾਤ ਚਮਕੌਰ ਦੀ ਗੜ੍ਹੀ ਦੀ। ਇਹ ਗੱਲ ਹੈ ਗੜ੍ਹੀ ਚਮਕੌਰ ਵਾਲੀ, ਜੰਜ ਪੁੱਤਰਾਂ ਦੀ ਮੈਂ ਚੜ੍ਹਾਉਣ ਲੱਗਾ। ਅਕਾਲ ਪੁਰਖ ਤੋਂ ਜੋ ਹੈ ਹੁਕਮ ਆਇਆ, ਐ ਰੱਬੀ ਹੁਕਮ ਨੂੰ ਹਾਂ ਬਜਾਉਣ ਲੱਗਾ। 1.25 ਲੱਖ ਦੇ ਨਾਲ ਲੜਾਉਣ ਵਾਲਾ, ਇਸ ਜੰਗ 'ਚ ਕ੍ਰਿਸ਼ਮਾ ਵਿਖਾਉਣ ਲੱਗਾ। ਸਿੱਖਾਂ ਉੱਪਰੋਂ, ਸਿੱਖਾਂ ਉੱਤੋਂ ਪੁੱਤ ਵਾਰ ਤੇ ਨਵਾਂ ਚੰਨ ਕੁਰਬਾਨੀ ਦਾ ਵਿਖਾਉਣ ਲੱਗਾ, ਨਵਾਂ ਚੰਨ ਕੁਰਬਾਨੀ ਦਾ ਵਿਖਾਉਣ ਲੱਗਾ। ਬਹੁਤ ਬਹੁਤ ਧੰਨਵਾਦ ਜੀ। ਇੱਕ ਬਾਤ ਹੋਰ ਆਪ ਜੀ ਦੀ ਨਜ਼ਰ ਕਰ ਰਿਹਾ, ਬੜਾ ਧਿਆਨ ਦੇਣਾ। ਇਸ ਜਗ ਤੇ ਸ੍ਰੀ ਦਸਮੇਸ਼ ਵਰਗੀ ਘਾਲ ਸਕਦਾ ਕਦੇ ਵੀ ਘਾਲ ਕੋਈ ਨਾ। ਜਿਹੜਾ ਬਾਲ ਵਾਰੇ ਐਸਾ ਪਿਤਾ ਕੋਈ ਨਹੀਂ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਹੀਂ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਹੀਂ। ਆਓ, ਛੋਟਾ ਜਿਹਾ ਪੱਖ ਇੱਕ ਚਮਕੌਰ ਦੀ ਗੜ੍ਹੀ ਦਾ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਕਰੋ ਕਿਰਪਾ ਜੀ। ਕਿੱਥੇ ਮਾਤਾ ਤੋਰਿਆ ਅਜੀਤ ਤੇ, ਕਿੱਥੇ ਮਾਤਾ ਤੋਰਿਆ ਅਜੀਤ ਤੇ, ਜਿਨ੍ਹਾਂ ਦੀਆਂ ਚਾਈਂ ਚਾਈਂ ਘੋੜੀਆਂ ਸੀ ਗੋੜੀਆਂ, ਸੇਰਿਆਂ ਦੇ ਨਾਲ ਜੋ ਸੀ ਸੋਹਣੀਆਂ ਸਜਾਉਣੀਆਂ, ਸੇਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ, ਸੇਰਿਆਂ ਦੇ ਵਿੱਚ ਹੈ ਸੀ ਗੁੰਦਣਾ ਪਿਆਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਮਾਤਾ ਜੀਤਾਂ ਜੀ, ਮਾਤਾ ਸਾਹਿਬ ਦੇਵਾਂ ਜੀ, ਮਾਤਾ ਸੁੰਦਰੀ ਜੀ ਪੁੱਛਦੇ ਨੇ, ਐ ਮਾਤਾ, ਸੁੰਨੇ ਸੁੰਨੇ ਜਾਪਦੇ ਨੇ ਮਹਿਲ ਤੇ ਅਟਾਰੀਆਂ, ਚੰਦ ਜਿਹੀਆਂ ਸੂਰਤਾਂ ਇਹ ਲੱਗਣ ਪਿਆਰੀਆਂ। ਕਾਹਨੂੰ ਤੋਰ ਦਿੱਤਾ ਐਡੇ, ਹਾਏ ਕਾਹਨੂੰ ਤੋਰ ਦਿੱਤਾ ਐਡੇ ਸੋਹਣੇ ਪਰਿਵਾਰ ਨੂੰ, ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਪਿਤਾ ਦਸਮੇਸ਼ ਜਦੋਂ ਚਾਈਂ ਚਾਈਂ ਆਉਣਗੇ, ਅੱਜ ਕਿੱਥੋਂ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ। ਅੱਜ ਕਿੱਥੋਂ ਹਾਕਾਂ ਮਾਰ ਇਹਨਾਂ ਨੂੰ ਬੁਲਾਉਣਗੇ। ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ, ਕਿਵੇਂ ਠੰਡ ਪਊ ਉਸ ਸੱਚੀ ਸਰਕਾਰ ਨੂੰ। ਵੇਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਵਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਕਰੋ ਕਿਰਪਾ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ। ਹੇ ਪਾਤਸ਼ਾਹ, ਪੁੱਤਰਾਂ ਦੇ ਦੁੱਖ ਤੇ ਵਿਛੋੜੇ ਝੱਲੇ ਜਾਣ ਨਾ, ਪੁੱਤਰਾਂ ਦੇ ਬਿਨਾਂ ਚੰਗਾ ਓ ਲੱਗਦਾ ਜਹਾਨ ਨਾ। ਓ ਪੁੱਤਰਾਂ ਦੇ ਬਿਨਾਂ ਚੰਗਾ ਲੱਗਦਾ ਜਹਾਨ ਨਾ।
ਨੂਰਪੁਰੀ ਪੁੱਛ ਕੇ ਤੂੰ ਆ ਵੇਖ ਸੰਸਾਰ ਨੂੰ। ਆ ਨੂਰਪੁਰੀ ਪੁੱਛ ਕੇ ਤੂੰ ਵੇਖ ਸੰਸਾਰ ਨੂੰ। ਵਿਹੜੇ ਦੀਆਂ ਰੌਣਕਾਂ ਤੇ ਮਹਿਲਾਂ ਦੀ ਬਹਾਰ ਨੂੰ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਅਜੀਤ ਤੇ ਜੁਝਾਰ ਨੂੰ। ਆਓ ਸਾਧ ਸੰਗਤ ਜੀ, ਇੱਕ ਪੱਖ ਛੋਟੇ ਸਾਹਿਬਜ਼ਾਦਿਆਂ ਦਾ ਥੋੜ੍ਹੇ ਜਿਹੇ ਹੀ ਸਮੇਂ ਦੇ ਵਿੱਚ ਰੱਖ ਕੇ ਖਿਮਾ ਚਾਹਾਂਗਾ। 5-7 ਮਿੰਟ ਦੇ ਵਿੱਚ ਹੀ ਆਪ ਜੀ ਦੀ ਨਜ਼ਰ ਕਰਕੇ ਇਹ ਛੋਟੇ ਸਾਹਿਬਜ਼ਾਦੇ ਇਤਿਹਾਸ ਗੁਰੂ ਪਿਆਰੀ ਸਾਧ ਸੰਗਤ ਬਰਾਬਰ ਬਰਾਬਰ ਚੱਲਦਾ। ਇੱਕ ਪਾਸੇ ਵੱਡੇ ਸਾਹਿਬਜ਼ਾਦੇ ਨੇ, ਦੂਸਰੇ ਪਾਸੇ ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਛੋਟੇ ਸਾਹਿਬਜ਼ਾਦੇ ਨੇ। ਸੂਬੇ ਸਰਹੰਦ ਨੇ ਹੁਕਮ ਦੇ ਦਿੱਤਾ ਨੀਹਾਂ 'ਚ ਚਿਣਾਉਣ ਲਈ। ਅਖੀਰ ਦੀ ਬਾਤ ਆਪ ਜੀ ਨੂੰ ਸਰਵਣ ਕਰਵਾ ਰਿਹਾ ਹਾਂ। ਬੇਧੜਕ ਸਾਹਿਬ ਜੋ ਕਿ ਸਰਹੱਦੀ ਸਾਹਿਬ ਦੇ ਬਹੁਤ ਜਾਣੂ ਹਨ, ਮੇਰਠ ਤੋਂ, ਉਹਨਾਂ ਦੀ ਲਿਖੀ ਰਚਨਾ ਹੈ। ਸਾਹਿਬ ਬਲਵਿੰਦਰ ਸਿੰਘ ਜੀ, ਅਰੋੜਾ ਸਾਹਿਬ, ਲੁਬਾਣਾ ਜੀ, ਹਰਵੰਸ ਸਿੰਘ ਜੀ, ਸਾਰੇ ਸੱਜਣ ਤਸ਼ਰੀਫ ਫਰਮਾ ਹਨ। ਪੋਪਲੀ ਜੀ, ਮੈਂ ਕੋਈ ਧਨ ਦਾਨੀ, ਕੋਈ ਅੰਨ ਦਾਨੀ, ਕੋਈ ਧਨ ਦਾਨੀ, ਕੋਈ ਅੰਨ ਦਾਨੀ, ਕੋਈ ਗਿਆਨ ਦਾਨੀ, ਕੋਈ ਭੂਮੀ ਦਾਨੀ। ਧੰਨ ਤੂੰ ਹੈ, ਧੰਨ ਕਮਾਈ ਤੇਰੀ, ਬਾਜਾਂ ਵਾਲਿਆ ਤੂੰ ਸਰਬੰਸ ਦਾਨੀ। ਧੰਨ ਤੂੰ ਹੈ, ਧੰਨ ਕਮਾਈ ਤੇਰੀ, ਬਾਜਾਂ ਵਾਲਿਆ ਤੂੰ ਸਰਬੰਸ ਦਾਨੀ। ਬਹੁਤਾ ਸਮਾਂ ਇਜਾਜ਼ਤ ਨਹੀਂ ਹੈ, ਸਮਾਂ ਬੜੀ ਤੇਜ਼ੀ ਨਾਲ ਚੱਲਦਾ ਹੈ। ਮੈਂ ਚਾਹੁੰਦਾ ਕਿ ਉਹਨਾਂ ਦੇ ਇਸ ਰਚਨਾ ਦੇ ਨਾਲ ਸਾਂਝ ਪਾ ਦਿਆਂ। ਮੈਂ ਅਣਖ ਲੱਭਣ ਨੂੰ ਟੁਰਿਆ ਸੀ, ਮੈਨੂੰ ਅਣਖ ਨਾ ਮਿਲੀ ਬਾਜ਼ਾਰਾਂ ਚੋਂ। ਇੱਕ ਦਿਨ ਸਰਹੰਦ ਮੈਂ ਪਹੁੰਚ ਗਿਆ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ। ਇੱਕ ਦਿਨ ਸਰਹੰਦ ਮੈਂ ਪਹੁੰਚ ਗਿਆ, ਮੈਨੂੰ ਮਿਲ ਗਈ ਅਣਖ ਦੀਵਾਰਾਂ ਚੋਂ। ਆਓ ਉਸ ਦੀਵਾਰ ਦੀ ਮੈਂ ਬਾਤ ਪਾਉਣ ਜਾ ਰਿਹਾ ਹਾਂ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਉੱਥੇ ਆ ਕੇ ਮੁੱਕ ਗਈ। ਕਰੋ ਕਿਰਪਾ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਉੱਥੇ ਆ ਕੇ ਮੁੱਕ ਗਈ। ਹੱਦ ਕੁਰਬਾਨੀ ਵਾਲੀ ਜੀ ਉੱਥੇ ਆ ਕੇ ਮੁੱਕ ਗਈ। ਪਹਿਲੀ ਬਾਤ, ਆ ਗੁਜਰੀ ਤੇ ਗੁਜਰਿਆ ਸੀ ਭਾਣਾ ਜਦੋਂ ਰੱਬ ਦਾ, ਕਾਲ ਵੀ ਜੀ ਵੀ ਉਦੋਂ ਦੰਦਾਂ ਥੱਲੇ ਦੱਬਦਾ। ਸ਼ਰਮ ਨਾਲ ਸਮੇਂ ਦੀ ਸੀ ਧੌਣ ਉਦੋਂ ਝੁਕ ਗਈ। ਹੱਦ ਕੁਰਬਾਨੀ ਵਾਲੀ ਉੱਥੇ ਆ ਕੇ ਮੁੱਕ ਗਈ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਉੱਥੇ ਆ ਕੇ ਮੁੱਕ ਗਈ। ਨੀਹਾਂ 'ਚ ਖਲੋਤੇ ਬਾਲ ਫੁੱਲਾਂ ਵਾਂਗੂੰ ਹੱਸਦੇ ਮੁਰਦਿਆਂ ਨੂੰ ਜ਼ਿੰਦਗੀ ਦਾ ਰਾਜ ਪਏ ਦੱਸਦੇ। ਹਾਸਿਆਂ ਦੇ ਨਾਲ ਛਾਤੀ ਸੂਬੇ ਦੀ ਸੀ ਫੁੱਕ ਗਈ, ਹੱਦ ਕੁਰਬਾਨੀ ਵਾਲੀ ਓਥੇ ਆ ਕੇ ਮੁੱਕ ਗਈ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਓਥੇ ਆ ਕੇ ਮੁੱਕ ਗਈ। ਸਤਸੰਗ ਬੜੇ ਦਰਦਨਾਕ ਦਰਦੀਲੇ ਦਿਨ ਨੇ, ਥੋੜ੍ਹੀ ਥੋੜ੍ਹੀ ਸਾਂਝ ਪਾਓ, ਤੁਹਾਡਾ ਵੀ ਮਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਟਿਕ ਜਾਵੇਗਾ, ਸਤਿਗੁਰੂ ਜੀ ਰਹਿਮਤ ਕਰਨਗੇ। ਆਓ, ਕੀ ਸੀਨ ਹੈ? ਫਤਿਹ ਜਦੋਂ ਫਤਿਹ ਦਾ ਜੈਕਾਰਾ ਹੈ ਸੀ ਛੱਡਿਆ, ਸਿੱਖੀ ਦਾ ਨਿਸ਼ਾਨ ਉਹਨੇ ਸੀਨੇ ਉੱਤੇ ਗੱਡਿਆ। ਬਹੁਤ ਬਹੁਤ ਧੰਨਵਾਦ। ਸਿਰਫ ਦੋ ਮਿਸਰੇ ਕਹਿ ਕੇ ਮੈਂ ਖਿਮਾ ਦਾ ਜਾਚਕ ਹੋ ਜਾਣਾ। ਆਓ ਫਤਿਹ ਜਦੋਂ ਫਤਿਹ ਦਾ ਜੈਕਾਰਾ ਹੈ ਸੀ ਛੱਡਿਆ, ਸਿੱਖੀ ਦਾ ਨਿਸ਼ਾਨ ਉਹਨੇ ਸੀਨੇ ਉੱਤੇ ਗੱਡਿਆ। ਜਨਾਜ਼ੇ ਮੁਗਲਾਂ ਦੇ ਉੱਤੇ ਕਿੱਲ ਹੋਰ ਠੁੱਕ ਗਈ, ਹੱਦ ਕੁਰਬਾਨੀ ਵਾਲੀ ਓਥੇ ਆ ਕੇ ਮੁੱਕ ਗਈ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਓਥੇ ਆ ਕੇ ਮੁੱਕ ਗਈ। ਆਓ, ਇੱਕ ਇਹ ਬੰਦ, ਇਸ ਤੋਂ ਅਗਲਾ ਬੰਦ ਕਹਿ ਕੇ ਸਮਾਪਤੀ ਹੈ ਜੀ। ਗੁਜਰੀ ਦੀ ਗੋਦੀ ਵਿੱਚੋਂ ਬਾਲ ਜਦੋਂ ਖੋਹ ਲਏ, ਜ਼ਾਲਮਾਂ ਨੂੰ ਤਰਸ ਨਹੀਂ ਸੀ ਕੀਤਾ। ਜ਼ਾਲਮ ਤੇ ਜ਼ਾਲਮ ਹੀ ਹੁੰਦਾ ਨਾ। ਪੰਛੀਆਂ ਨੇ ਪਰਾਂ ਹੇਠਾਂ ਬੱਚੇ ਸੀ ਲਕੋ ਲਏ। ਗੁਜਰੀ ਦੀ ਗੋਦੀ ਵਿੱਚੋਂ ਬਾਲ ਜਦੋਂ ਖੋਹ ਲਏ, ਪੰਛੀਆਂ ਨੇ ਪਰਾਂ ਹੇਠਾਂ ਬੱਚੇ ਸੀ ਲਕੋ ਲਏ। ਸਹਿਮ ਨਾਲ ਜਾਨ ਉਦੋਂ ਸਮੇਂ ਦੀ ਸੀ ਸੁੱਕ ਗਈ। ਹੱਦ ਕੁਰਬਾਨੀ ਵਾਲੀ ਉਥੇ ਆ ਕੇ ਮੁੱਕ ਗਈ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ, ਹੱਦ ਕੁਰਬਾਨੀ ਵਾਲੀ ਉਥੇ। ਤੋ ਅੰਤਮ ਬਾਤ, ਬੇਧੜਕ ਛੁਪ ਗਏ ਸਿਤਾਰੇ ਦਸਮੇਸ਼ ਦੇ, ਦੇਸ਼ ਲੇਖੇ ਲੱਗੇ ਪੁੱਤ ਚਾਰੇ ਦਸਮੇਸ਼ ਦੇ। ਦੇਸ਼ ਲੇਖੇ ਲੱਗੇ ਪੁੱਤ ਚਾਰੇ ਦਸਮੇਸ਼ ਦੇ। ਤੇ ਗੁਰਾਂ ਕਿਹਾ ਸ਼ੁਕਰ ਇਹ ਵੀ ਕਿਸ਼ਤ ਮੇਰੀ ਚੁੱਕ ਗਈ। ਸਤਿਗੁਰਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਗੁਰਾਂ ਕਿਹਾ ਸ਼ੁਕਰ ਇਹ ਵੀ ਕਿਸ਼ਤ ਮੇਰੀ ਚੁੱਕ ਗਈ, ਹੱਦ ਕੁਰਬਾਨੀ ਵਾਲੀ ਉਥੇ ਆ ਕੇ ਮੁੱਕ ਗਈ। ਹੰਸਾਂ ਦੀ ਜੋੜੀ ਜਦੋਂ ਕੰਧਾਂ ਵਿੱਚ ਲੁਕ ਗਈ, ਹੱਦ ਕੁਰਬਾਨੀ ਵਾਲੀ ਉਥੇ ਆ ਕੇ ਮੁੱਕ ਗਈ, ਉਥੇ ਆ ਕੇ ਮੁੱਕ ਗਈ, ਉਥੇ ਆ ਕੇ ਮੁੱਕ ਗਈ।
ਸਤਿ ਸ੍ਰੀ ਅਕਾਲ।
ਸੋ ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਦੀਵਾਨ ਟੋਡਰਮਲ ਦਾ ਸਾਕਾ ਕਿਵੇਂ ਸੰਸਕਾਰ ਕੀਤਾ, ਕਦੀ ਸਮਾਂ ਬਣਿਆ ਤੇ ਫਿਰ ਹਾਜ਼ਰੀ ਭਰਾਂਗੇ। ਤੇ ਦੀਵਾਨ ਟੋਡਰਮਲ ਨੇ 78,000 ਮੋਹਰਾਂ ਤੇ 780 ਕਿਲੋ ਸੋਨਾ ਦਾਨ ਕਰਕੇ ਤੇ ਫਿਰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਏਡੀ ਵੱਡੀ ਇਹ ਕੁਰਬਾਨੀਆਂ ਭਰੀ ਸ਼ਹਾਦਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਪ੍ਰਧਾਨ ਸਾਹਿਬ ਸਰਹੱਦੀ ਸਾਹਿਬ ਜੀ ਦਾ ਤਥਾ ਸਮੁੱਚੀ ਪ੍ਰਬੰਧਕ ਕਮੇਟੀ, ਗੁਰੂ ਦੀਆਂ ਪਿਆਰੀਆਂ ਸੰਗਤਾਂ, ਬਸਤੀ ਸ਼ੇਖ ਜੋ ਛੇਵੀਂ ਪਾਤਸ਼ਾਹੀ ਤੇ ਰਲ ਮਿਲ ਕਰਕੇ ਇਹ ਵਡਭਾਗਾ ਸਮਾਂ ਮਨਾਉਂਦੇ ਹਨ ਸ਼ਹੀਦੀ ਦਿਹਾੜਿਆਂ ਦਾ, ਇਹ ਬੜਾ ਸੁਭਾਗ ਦੇ ਨਾਲ ਪ੍ਰਾਪਤ ਹੁੰਦਾ। ਤੋਂ ਸਭ ਸੰਗਤਾਂ ਦੀ ਹਾਜ਼ਰੀ ਸਤਿਗੁਰੂ ਜੀ ਪ੍ਰਵਾਨ ਕਰਨ। ਕੋਟਾਨ ਕੋਟ ਧੰਨਵਾਦ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।